ਟੈਂਪਰੇਰੀ ਇਸ਼ਕ ਐ, ਜਵਾਨੀ ਵਿੱਚ ਰਿਸਕ ਐ।
ਲਾਲਾ ਥੁੱਕ ਲਾ, ਦੇਖ ਰੋਣਾ ਲੱਗਦੀ ਲੱਗਦੀ, ਰੋਣਾ ਲੱਗੀ। ਹਾਂਜੀ, ਕੀ ਹਾਲ ਹੈ ਮਿੱਤਰੋ? ਅੱਜ ਫਿਰ ਤੋਂ ਆਇਆ ਤੁਹਾਡੇ ਨਵੀਂ ਵੀਡੀਓ ਲੈ ਕੇ, ਮੈਂ ਤੁਹਾਡਾ ਆਪਣਾ ਜੱਸ। ਤੁਸੀਂ ਸਰਾ ਕਰਾਤਾ ਮੇਰਾ, 20,000 ਸਬਸਕ੍ਰਾਈਬਰ ਕਰਾਤਾ, ਠੀਕ ਹੈ ਨਾ? ਸਬਸਕ੍ਰਾਈਬਰ ਵੀ ਇਹ ਢੰਗ ਨਾਲ ਕਹਿਣਾ ਨਹੀਂ ਆਉਂਦਾ। ਉਹਦੇ ਲਈ ਮੈਂ ਤੁਹਾਡਾ ਦਿਲੋਂ ਕਰਦਾ ਧੰਨਵਾਦ ਤੇ ਸ਼ੁਰੂ ਕਰਦੇ ਹਾਂ ਅੱਜ ਦੀ ਆਪਾਂ ਨਵੀਂ ਵੀਡੀਓ।
आइए देखते हैं, मजा आएगा।
ਅੱਜ ਆਪਾਂ ਸੇਵਾ ਕਰਾਂਗੇ ਉਹਨਾਂ ਰੀਲਾਂ ਵਾਲਿਆਂ ਦੀ ਜਿਹੜੇ ਰੀਲਾਂ ਦੇ ਉੱਤੇ ਪਾਉਂਦੇ ਨੇ ਗੰਦ। ਕਦੇ ਪਾਸਾ ਇੱਧਰ ਨੂੰ ਮਾਰ ਲਿਆ, ਕਦੇ ਪਾਸਾ ਇੱਧਰ ਨੂੰ ਮਾਰ ਲਿਆ, ਲੱਕ ਇੱਧਰ ਹਿਲਾ ਲਿਆ, ਲੱਕ ਇੱਧਰ ਹਿਲਾ ਲਿਆ। ਤੇ ਇਹ ਰੀਲਾਂ ਵਾਲਿਆਂ ਦੀ ਇੱਕ ਖਾਸੀਅਤ ਹੋਰ ਵੀ ਹੈ, ਇਹ ਜਦੋਂ ਵੀ ਕੋਈ ਬਾਬਿਆਂ ਦੇ ਦਿਨ ਚੱਲਦੇ ਨੇ ਤਾਂ ਇਹ ਉਹੇ ਜਿਹੇ ਹੋ ਜਾਂਦੇ ਨੇ। ਜਦੋਂ ਕੋਈ ਵਧੀਆ ਗਾਣਾ ਆ ਜੇ ਤਾਂ ਸਿਰ ਦੇ ਉੱਤੇ ਲੈ ਕੇ ਚੁੰਨੀ ਬਣ ਕੇ ਬਹੂ, ਤਾਂ ਫਿਰ ਇਹ ਕਹਿਣਗੇ ਵੀ ਨਾ ਜੀ ਨਾ, ਅਸੀਂ ਤਾਂ ਪੰਜਾਬ ਦੇ ਨਾਲ ਆ, ਨਾਲ ਆ। ਅੱਧਾ ਪੰਜਾਬ ਉਜਾੜਨ ਦੇ ਵਿੱਚ ਇਹਨਾਂ ਦੇ ਹੱਥ ਹੁੰਦਾ ਹੈ, ਉਦਾਂ ਇਹ ਰੀਲਾਂ ਦੇ ਉੱਤੇ ਲਿਟਦੀਆਂ ਫਿਰਦੀਆਂ ਨੇ, ਠੀਕ ਹੈ ਨਾ? ਅੱਜ ਗੱਲ ਕਰਾਂਗੇ ਆਪਾਂ ਉਹਨਾਂ ਦੀ।
ਵੇ ਮੈਂ ਕਰਦੀ ਪ੍ਰੋਮਿਸ ਪੱਕਾ, ਮੈਂ ਆਉਂਗੀ ਜ਼ਰੂਰ ਸੋਹਣਿਆ। ਵੇ ਮੈਂ ਕਰਦੀ
ਬੇਟੀ ਬਚਾਓ ਬੇਟੀ ਪੜ੍ਹਾਓ, ਬੇਟੀ ਤਾਂ ਪ੍ਰੋਮਿਸ ਕਰਦੀ ਫਿਰਦੀ ਐ, ਤਾਂ ਪ੍ਰੋਮਿਸ ਕਰਨ ਲੱਗੀ ਪਈ ਆ ਵੀ ਭਾਈ ਮੈਂ ਤਾਂ ਤੇਰੇ ਬਸੂ, ਮੈਂ ਤਾਂ ਤੇਰੇ ਕੋਲ ਹੀ ਆਉਂਗੀ। ਹਜੇ ਪੰਜਵੀਂ ਟੱਪੀ ਹੋਣੀ।
ਵੇ ਮੈਂ ਵਸਦੀ ਆਂ ਦਿਲ ਵਿੱਚ ਤੇਰੇ, ਮੈਂ ਕਿਹੜੀ ਤੈਥੋਂ ਦੂਰ ਸੋਹਣਿਆ।
ਵੇ ਮੈਂ ਵੱਸਦੀ ਆਂ ਦਿਲ ਵਿੱਚ ਤੇਰੇ, ਉਹ ਦਿਲ ਇੱਥੇ ਹੁੰਦਾ, ਉਹ ਦਿਲ ਇੱਥੇ ਹੁੰਦਾ, ਇੱਥੇ ਹੁੰਦਾ। ਉਹ ਪੂਰੀ ਜੰਮੀ ਵੀ ਨਹੀਂ ਹੈਗੀ, ਦੇਖ ਲਓ ਮਰੀ ਜੀ ਹੈਗੀ ਆ, ਪੈਨਸਲ ਵਰਗੀ ਹੈਗੀ ਆ, ਦੇਖ ਲਓ ਕਿਵੇਂ ਬਾਹਰੇ। ਮੇਰੇ ਨਾਲ ਸ਼ਰਤ ਲਾ ਲਓ, ਜਿਹਦੀ ਇਹ ਵੀਡੀਓ ਚੱਲ ਗਈ ਨਾ ਇਹ ਮੋਢੇ ਵਾਲੀ, ਇਹ ਇੱਧਰਲਾ ਮੋਢਾ ਵੀ ਜਲਦੀ ਲਾਹ ਲੂਗੀ।
बात तो सही है।
ਇਹਨੂੰ ਪਤਾ ਹੈ ਵੀ ਮੈਨੂੰ ਐਂ ਕਰੇ ਤਾਂ ਮੈਨੂੰ ਲਾਇਕ ਹੀ ਬਹੁਤ ਆ ਗਏ, ਲੋਕਾਂ ਨੇ ਤਾਂ ਮੈਨੂੰ ਪਸੰਦ ਹੀ ਬਹੁਤ ਕਰਿਆ, ਕਮੈਂਟ ਵੀ ਲੋਕਾਂ ਨੇ ਵੀ ਉਹਦੀ ਕਹਿਣਾ ਹੱਥ ਸਿਰਾ ਬੰਬ ਹੋ ਜੀ, ਤੁਸੀਂ ਤਾਂ ਸਿਰਾ ਹੋ। ਫਿਰ ਇਹ ਚਾਂਭਲ ਜਾਂਦੇ ਨੇ, ਫਿਰ ਇੱਥੋਂ ਇੱਥੇ ਆ ਜਾਣਗੇ, ਫਿਰ ਇੱਥੋਂ ਸਾਰੇ ਲੈ ਜਾਂਦੇ ਨੇ, ਫਿਰ ਇਹਨਾਂ ਦੀਆਂ ਵੀਡੀਓ ਵਾਇਰਲ ਹੋ ਜਾਂਦੀਆਂ ਨੇ।
अरे बाप रे, ये तो धोती खोल रहा है।
ਪਾ ਦੋ ਮੁੱਛ ਮੇਰੀ ਮੰਨੋ ਅਰ ਤੁਸੀਂ ਅਕਬਰ ਜੇ ਦੀ ਭੰਨੋ, ਵੈਰੀ ਘੱਤ ਕੇ ਆ ਗਏ ਪੁੱਤਰੋ ਰਾਰੇ ਰੋਕਦੇ ਰਾਕਾਂ ਦਾ।
ਐ ਹੋਣੀ ਚਾਹੀਦੀ ਹੈ। ਗੰਦ ਪਾਉਂਦੇ ਨੇ ਜਿਹੜੀਆਂ ਕੁੜੀਆਂ, ਮੈਂ ਤਾਂ ਹੈਰਾਨ ਆ ਉਹਨਾਂ ਤੇ, ਕੀ ਉਹਨਾਂ ਨੇ ਗੰਦ ਪਾਇਆਗਾ। ਆਹ ਕੁੜੀ ਤੋਂ ਸਿੱਖੋ ਤੁਸੀਂ, ਤਵਲੀਨ ਮੈਡਮ ਤੋਂ ਸਿੱਖੋ ਤੁਸੀਂ ਵੀ ਕਿੱਦਾਂ ਤੁਸੀਂ ਰੀਲਾਂ ਬਣਾਉਣੀਆਂ, ਠੀਕ ਹੈ ਨਾ?
My baby, my Valentine. Gotta hit it, making my temperature rise. If you leave me, I go die. I swear you were like the
ਓਏ ਉਹੀ ਕੁੜੀ ਆ ਓਏ। ਨਹੀਂ। ਹਾਏ ਓਏ, ਸਿਰ ਤੇ ਚੁੰਨੀ ਤੇ ਉਰੇ ਬਣੀ ਫਿਰਦੀ ਆ ਮੁੰਨੀ। ਰੱਬ ਦਾ ਵਾਸਤਾ ਮੇਰੀ ਗੱਲ ਨਾ ਮੰਨਿਓ, ਮੈਂ ਤਾਂ ਝੂਠ ਬੋਲਦਾ, ਮੈਂ ਤਾਂ ਫਸ ਗਿਆ। ਓ ਤੇਰੀ ਮਾਂ ਦੀ, ਹਾ, ਹਾ। ਤੁਹਾਡੀ ਭੈਣ ਨੂੰ ਮਾਰੇ ਲਾਹ ਕੇ ਕੱਪੜੇ ਕੁੱਪੜੇ ਦੀ ਭੈਣ ਨੂੰ। ਰੀਲ ਨਹੀਂ ਚੱਲੀ ਓਏ, ਉਹ ਰੀਲ ਨਹੀਂ ਚੱਲੀ, ਦੂਏ ਕੱਪੜੇ ਵਾਲੀ ਵੀਡੀਓ ਬਣਾ ਓਏ। ਆਹ ਕੰਮ ਹੈ ਇਹਨਾਂ ਦਾ, ਠੀਕ ਹੈ ਨਾ?
ਟੈਟੂ ਰੱਖੇ ਗੁੱਤਰ ਕਾਨੇ, ਤੈਨੂੰ ਦੇਖ ਕੇ ਛਾਲ ਮਾਰਦਾ ਅੰਤਾਂ ਦਾ ਜੋ।
ਆ ਆ ਗਿਆ ਰੀਲਾਂ ਵਾਲਾ ਗੰਦ ਮਸ਼ਹੂਰ, ਠੀਕ ਆ ਨਾ? ਇਹਦਾ ਕੋਈ ਗਾਣਾ ਦੇਖ ਲਓ, ਇਹ ਦੇਖ ਲਿਆ ਤੇਰਾ ਟੈਟੂ, ਦੇਖ ਲਿਆ। ਟੈਟੂ ਰੱਖੇ ਗੁਪਤ ਰਖਾਨੇ, ਗੁਪਤ ਕਾਹਦਾ? ਇੱਥੋਂ ਚੱਕਦੀ ਝੁੱਗਾ। ਇਹਦੀ ਕੋਈ ਵੀਡੀਓ ਦੇਖ ਲਓ, ਇਹ ਦੇਖ ਲਓ ਭਾਈ ਟੈਟੂ ਆ, ਮੇਰਾ ਟੈਟੂ ਬਣਿਆ ਹੋਇਆ, ਦੇਖ ਲਓ, ਦੇਖ ਲਓ ਲੋਕੋ, ਓ ਲੋਕੋ, ਆਹ ਮੇਰਾ ਟੈਟੂ ਬਣਾ, ਦੇਖ ਲਓ। ਉਹ ਕਿਤੇ ਇੱਥੇ ਗਰਦਨ ਤੇ ਬਣਾ ਲੈਂਦੀ ਜੇ ਲੋਕਾਂ ਨੂੰ ਦਿਖਾਉਣਾ ਸੀ। ਉਹ ਤਿਤਲੀ ਵਾਲੀ ਵਾਂਗੂ ਐ ਆਕੜੀ ਰਿਹਾ ਕਰਦੀ, ਇੱਥੇ ਦਿਖਾਈ ਜਾਂਦੀ ਲੋਕਾਂ ਨੂੰ।
ਬਿੱਲੀ ਅੱਖ ਦਾ ਪੱਟਿਆ ਨੀ ਲੱਕ ਤੇਰਾ ਪਤਲਾ ਮਾਰਦਾ। ਉਹ 21 ਸਾਲ ਦੀ ਤੂੰ ਨੀ ਮੁੰਡਾ 18 ਕੁ।
ਇੱਕ ਆ ਆ ਗਿਆ ਪੱਦ ਜਾ, ਠੀਕ ਆ ਨਾ? ਇਹਦੀ ਕੋਈ ਵੀਡੀਓ ਦੇਖ ਲਓ, ਇੱਥੋਂ ਸ਼ੁਰੂ ਹੋਊਗੀ ਇਹਦੀ ਕੋਈ ਵੀਡੀਓ। ਕੀ ਗੱਲ, ਤੈਨੂੰ ਵੀ ਪਤਾ ਲੱਗ ਗਿਆ ਵੀ ਲਾਈਕ ਚਿੱਤੜਾਂ ਨੂੰ ਆਉਂਦੇ ਨੇ? ਉਹ ਤੈਨੂੰ ਇਹੋ ਜਿਹੀਆਂ ਚੀਜ਼ਾਂ ਨਹੀਂ ਤਾਂ ਬੋਲਣੀਆਂ ਜੱਸੇ, ਉਹ ਤਾਂ ਗੰਦ ਪਾ, ਤੂੰ ਕਿਉਂ ਬੋਲਦਾ ਹੈਗਾ? ਤੈਨੂੰ ਬਹੁਤ ਲੋਕ ਵਧੀਆ ਲੋਕ ਦੇਖਦੇ ਨੇ। ਨਾ ਨਾ, ਤੈਂ ਨਹੀਂ ਇਹ ਗੰਦ ਬੋਲਣਾ। ਉਹ ਮੈਨੂੰ ਪਤਾ ਹੈ, ਜਦੋਂ ਇਹਨੇ ਪਹਿਲੀ ਵੀਡੀਓ ਪਾਈ ਹੋਣੀ, ਇਹਨੇ ਐ ਘੁੰਮ ਕੇ ਪਾਈ ਹੋਣੀ ਹੈ। ਇਹਦੀ ਉਹ ਉਹਦੇ ਵਾਲੀ ਵੀਡੀਓ ਚੱਲ ਗਈ ਹੋਣੀ ਹੈ, ਜਿਹੜਾ ਮੈਂ ਲਫ਼ਜ਼ ਪਹਿਲਾਂ ਬੋਲਿਆ, ਉਹ ਟੂੰ ਲਾ ਦੋ ਇੱਥੇ, ਟੂੰ ਲਾ ਦੋ, ਠੀਕ ਆ? ਉਹ ਵੀਡੀਓ ਤੇ ਚੱਲ ਗਈ ਹੋਣੀ। ਇਹਨੇ ਦੇਖਿਆ ਵੀ ਲੋਕਾਂ ਨੂੰ ਤਾਂ ਪਸੰਦ ਹੀ ਬਹੁਤ ਆਏ। ਉਹ ਲੋਕ ਤਾਂ ਠਰਕੀ ਨੇ, ਠੀਕ ਹੈ ਨਾ? ਜੇ ਤੇਰੀ ਚੜ੍ਹਾਈ ਹੋ ਗਈ ਤਾਂ ਵੀ ਤੇਰੇ ਨਾਲ ਵਾਹ ਵਾਹ ਨੇ, ਜੇ ਤੇਰੇ ਨਾਲ ਮਾੜੀ ਹੋ ਗਈ, ਉਹ ਉਹਦਾ ਲੱਛਣ ਮਾੜੇ ਸੀ, ਹੋ ਗਿਆ ਜਿਹੜਾ ਕੁਛ ਹੋਣਾ ਸੀ।
ਲੋ ਵੀਰੇ, ਅੱਜ ਬਣਾਉਣ ਜਾ ਰਹੇ ਹਾਂ ਬਾਈ ਦੇ ਗਰਲਫ੍ਰੈਂਡ ਦੇ ਨਾਮ ਦਾ ਟੈਟੂ। ਵਧੀਆ ਬਾਈ।
ਬਾਈ ਜੀ, ਟੈਟੂ ਬਣਾਉਣਾ ਇਹਨੇ ਛਾਤੀ ਤੇ। ਛਾਤੀ ਕਿੱਥੇ ਹੈ? ਛਾਤੀ ਕਿੱਥੇ ਹੈ? ਛਾਤੀ ਤੇ ਟੈਟੂ ਬਣਾਉਣਾ ਵੱਡਾ ਇਹ ਖੁਸ਼ੀ ਦੁੱਗਾਂ ਵਾਲਾ ਤੇਰੀ ਦੇ। ਓਏ ਅਸੀਂ ਆ ਉਮਰ 'ਚ ਉਹ ਬੁੱਬਲ ਗੰਮਾਂ 'ਚੋਂ ਸਟੀਕਰ ਨਿਕਲਦੇ ਹੁੰਦੇ ਸੀ, ਕਦੇ ਫਰਿੱਜ ਤੇ ਲਾਤਾ, ਕਦੇ ਹੱਥ ਤੇ ਲਾ ਲਿਆ, ਕਦੇ ਬਾਂਹ ਤੇ ਲਾ ਲਿਆ, ਕਦੇ ਗਲੇ ਤੇ ਲਾ ਲਿਆ। ਕਿਹੜੀ ਜੋਤ ਤੇਰੇ ਨਾਲ ਫਸ ਗਈ, ਜੋਤ ਬੁਝੀ ਲੈ, ਮੈਂ ਤਾਂ ਹੈਰਾਨ ਆ ਤੇਰੀ। ਜੀ ਰਾਤ ਨੂੰ ਕੱਲੇ ਮੂਤਰ ਨਹੀਂ ਉੱਠਦੇ ਹੋਣੇ, ਨਾਲ ਲੈ ਕੇ ਜਾਂਦੇ ਹੋਣਗੇ, ਮੰਮੀ ਮੰਮੀ ਮੈਂ ਮੂਤ ਕਰਕੇ ਆਉਣਾ, ਮੇਰੇ ਨਾਲ ਜਾਈਂ ਮਾੜਾ ਜਿਹਾ, ਮੈਨੂੰ ਡਰ ਲੱਗਦਾ ਹੈ।
ਜੇ ਫਿਲਟਰ ਨਾ ਹੁੰਦੇ, ਮੈਂ ਤਾਂ ਨਹੀਂ ਵੀਡੀਓ ਬਣਾਇਆ ਕਰਨੀ ਸੀ। ਜੇ ਮੈਂ ਆਪਦਾ ਅਸਲੀ ਚਿਹਰਾ ਦਿਖਾਤਾ, ਦੰਦਲਾਂ ਪੈ ਜਾਣਗੀਆਂ ਸਾਰਿਆਂ ਦੇ ਦੰਦਲਾਂ।
ਦਿਖਾ ਦੇ ਤੇਰਾ ਅਸਲੀ ਚਿਹਰਾ, ਅਸੀਂ ਕਿਹੜਾ ਡਰਦੇ ਆਂ, ਦਿਖਾ ਤੇਰਾ ਅਸਲੀ ਚਿਹਰਾ। ਉਹ ਟੋਟੀਓ ਪਾਏ ਨੂੰ, ਓਏ ਔਰਤ ਨਹੀਂ ਹੈ ਤੂੰ, ਪਿਸ਼ਾਚ ਨਹੀਂ ਹੈ, ਪਿਸ਼ਾਚ ਨਹੀਂ। ਉਹ ਸਾਗਰ ਦੀ ਵਹੁਟੀ ਨੂੰ ਬੇਨਤੀ ਆ ਵੀ ਗੱਡੀ ਆਪਦੀ ਇੰਡੀਕਾ ਦੇ ਉੱਤੇ ਚਾੜ੍ਹ ਦੇ, ਉਹ ਇੰਡੀਕਾ ਦੇ, ਉਹ ਬੰਦ ਕਰਿਓ ਕੈਮਰਾ, ਉਹ ਤੁਹਾਡੀਓ ਭੈਣ ਨੂੰ।
ਮੈਨੂੰ ਵੀ ਪਿਆ ਦੇ ਕੋਕ ਵਿੱਚ ਪਾ ਕੇ ਤੂੰ, ਆਪ ਪੈਗ ਲਾਈ ਜਾਣਾ ਵਾਰ ਵਾਰ ਵੇ।
ਉਹ ਤੈਨੂੰ ਚੰਦਰਾ ਬਰਾੜ ਕਿੱਥੋਂ ਕੋਕ ਫੜਾ ਦੇ ਦਰਖਤ ਤੇ ਆ ਕੇ, ਉਹਨੇ ਢੂਹਾ ਤੜਾਉਣਾ। ਉਹ ਖੜੀ ਆ, ਦੇਖ ਲਓ ਕਿਵੇਂ ਬੈਠੀ ਆ ਉੱਤੇ। ਮੈਂ ਸੁਣਿਆ ਸੀ ਵੀ ਰਾਤ ਨੂੰ ਭੂਤਾਂ ਦਰਖਤਾਂ ਦੇ ਉੱਤੇ ਨੱਚਦੀਆਂ ਨੇ, ਆਹ ਦੇਖ ਲਓ ਦਿਨੇ ਹੀ ਲੱਗੀ ਪਈ ਆ, ਪਤਾ ਨਹੀਂ ਕਿਹੜੀ ਹੈਗੀ।
ਐਰੇ ਗੈਰੇ ਕਿਸੇ ਦੀ ਨਾ ਗੱਲ ਗੌਰ ਦੀ, ਚੀਕ ਮੈਂ ਕਢਾਈ ਰੱਖਦੀ ਆਂ ਫੋੜ ਦੀ। ਵੇ ਮੇਰੇ ਬਾਰੇ ਆਖਦੇ ਜੋ ਸਹੀ ਆਖਦੇ, ਮੈਂ ਮਹੀਨੇ ਵਿੱਚ 90 90 ਦਿਲ ਤੋੜਦੀ।
ਇਹ ਜਦੋਂ ਦੇਖੋ ਕਿਤੇ ਨਾ ਕਿਤੇ ਲੇਟੀ ਰਹਿੰਦੀ ਐਂ ਕਰਕੇ। ਹਾਂ ਹਾਂ, ਪਤਾ ਲੱਗ ਗਿਆ ਵੀ ਤੈਨੂੰ ਲਾਇਕ ਆਉਂਦੇ ਨੇ। ਕਦੇ ਐਂ ਹੋ ਗਈ, ਕਦੇ ਐਂ ਹੋ ਗਈ, ਕਦੇ ਐਂ ਹੋ ਗਈ, ਕਦੇ ਐਂ ਹੋ ਗਈ।
ਅਰਸਾਰੰਗੜਾ ਓਹੋ, ਅੱਧੀ ਦੁਨੀਆ ਲੱਗਣ ਲੱਗ ਪਈ ਮਿੱਠੀਏ ਚੀਕ ਮਰਾਤੀ।
ਅਰਸ਼ ਸੰਗੜਾ ਬਾਈ, ਤੇਰੇ ਮੂਹਰੇ ਹੱਥ ਬੰਨ੍ਹਦੇ ਆ, ਲੱਤਾਂ ਚਾਹੇ 4-4 ਫੁੱਟ ਹੋਰ ਲੰਬੀਆਂ ਕਰ ਲੈ ਵੀਰੇ, ਪਰ ਗਾਣੇ ਦੀ ਮਾਂ ਭੈਣ ਇੱਕ ਨਾ ਕਰ ਵੀਰ ਬਣ ਕੇ।
ਅੰਡ ਉੜਤਾ ਕਰਦਾ ਹੁਆ ਗਣਦਾ ਹੁਆ ਕਰਦਾ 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 ਉਹ ਕਰਦਾ ਕਰਦਾ ਕਰਦਾ।
ਚਾਹੇ ਵੱਡੇ ਵੱਡੇ ਸਪੈਦੇ ਟੱਪ ਜਾ, ਚਾਹੇ ਤੂੰ ਚੰਦਰਯਾਨ ਦੇ ਵਿੱਚ ਜਾ ਕੇ ਆਪਦਾ ਸਿਰ ਮਾਰ, ਤੈਨੂੰ ਅਸੀਂ ਤਾਂ ਵੀ ਦੇਖ ਲਾਂਗੇ, ਪਰ ਆ ਗਾਣੇ ਵਾਲਾ ਧੱਕਾ ਨਾ ਕਰ ਵੀਰੇ। ਤੁਸੀਂ ਸਾਨੂੰ ਡਰਾਉਂਦੇ ਹੀ ਰਹਿੰਦੇ ਆ। ਸੋਨੂ ਸੀਤੋ ਵਾਲੇ ਦਾ ਭਾਈ ਲੱਗਦਾ ਹੈ। ਹਾਂਜੀ, ਫਿਰ ਕਿੱਦਾਂ ਲੱਗੀ ਅੱਜ ਦੀ ਆਪਣੀ ਵੀਡੀਓ? ਸਾਰਿਆਂ ਦਾ ਧੰਨਵਾਦ ਜਿੰਨੇ ਵੀ ਜਾਣੇ ਵੀਡੀਓ ਦੇਖਣ ਆਏ। ਤੁਹਾਡਾ ਆਪਣਾ Jass Jawandha। ਆਹ ਓਏ, ਆਹ ਡਾਇਲੌਗ ਜੀ, ਮੈਂ ਉਹ ਗੱਲ ਹੀ ਨਹੀਂ ਕਹਿੰਦਾ ਵੀ ਲਾਲ ਜਿਹਾ ਬਟਨ ਦਬੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਕਰ ਲਓ, ਮੈਂ ਕਹਿੰਦਾ ਨਹੀਂ ਤੇ ਫਿਰ ਕਰਨਾ ਨਹੀਂ ਤਾਂ ਮੈਨੂੰ ਕਰੋ ਕਰੋ। ਰੋਣਾ ਕਿੰਨੇ ਲਾਇਕ ਆ ਗਏ ਹੋਰ ਤੱਕ ਦੇ ਮੂੰਹ। ਪੁੱਤ ਬਹੁਤ ਵਧੀਆ ਨੱਚਦੀ ਐ ਪੁੱਤ, ਖਿੱਚ ਕੇ ਖਿੱਚ ਕੇ ਰੱਖ ਪੁੱਤ। ਉਹ ਤੂੰ ਲੱਕ ਨਾ ਤੜਾ ਲਈ, ਪੜ੍ਹ ਲੈ ਪੁੱਤ, ਪੜ੍ਹ ਲੈ, ਇਹ ਕੰਮਾਂ 'ਚ ਕੁਛ ਨਹੀਂ ਰੱਖਿਆ।